ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ ਤੇ ਰਵਨੀਤ ਜੀ ਨੂੰ ਕਾਹਦੀ ਚਿੰਤਾ, Congress Congress ਸੰਭਲੀ ਹੋਈ ਹੈ। ਉਹਦੇ 'ਚ ਚਾਹੇ msp ਹੋਵੇ ਤੇ ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਜਿਹੜੇ ਵੱਡੇ ਇਸ਼ੂਜ਼ ਸੀਗੇ ਉਹ ਸਾਰੇ ਸਾਡੇ manifesto 'ਚ ਆਏ ਹੋਏ। ਇਹੋ ਜਿਹੀਆਂ ਜਥੇਬੰਦੀਆਂ ਹੁੰਦੀਆਂ Congress ਵਰਗੀਆਂ, ਜਿੱਥੇ ਵਿਚਾਰਾਂ ਦੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਜਥੇਬੰਦੀਆਂ ਜਿਉਂਦੀਆਂ ਹੀ। ਅੱਜ ਜਿਹੜਾ ਇਹ ਜੰਗ ਆ, ਜਿਹਨੂੰ ਤੁਸੀਂ ਯੁੱਧ ਕਹਿ ਲਓ ਜਾਂ election ਕਹਿ ਲਓ, ਉਹ ਲੜਨ ਜਾ ਰਿਹਾ, ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਬਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ।
ਯੂਥ ਆਪਸ ਚ ਭਿੜਿਆ ਹੋਇਆ ਨਜ਼ਰ ਆਇਆ ਕਿ ਹੁਣ ਲੱਗ ਰਿਹਾ ਕਿ ਆਪਸ ਚ ਇਕੱਠੇ ਹੋਣਗੇ?
dharamvir gandhi ਜੀ ਦੀ campaign ਦਾ ਜਿੱਥੋਂ ਤੱਕ ਸਵਾਲ ਹੈ, ਕਿਤੇ ਕੋਈ ਹੁਣ ਅੜਚਨ ਰਹੀ ਨਹੀਂ। ਜੇ ਕੋਈ ਅੜਚਨ ਰਹੇਗੀ, ਉਹ ਅਸੀਂ ਆਪੇ ਰਲ ਮਿਲ ਕੇ ਦੂਰ ਕਰ ਲਾਂਗੇ। ਜਿਵੇਂ ਡਾਕਟਰ ਸਾਹਿਬ ਨੇ ਆਖਿਆ ਹੈ ਵੀ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਹੁੰਦੀਆਂ Congress ਵਰਗੀਆਂ, ਜਿੱਥੇ ਵਿਚਾਰਾਂ ਦੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਜਥੇਬੰਦੀਆਂ ਜਿਉਂਦੀਆਂ ਹੀ ਰਹਿੰਦੀਆਂ। ਜਿੱਥੇ ਵਿਚਾਰ ਰੱਖਣ ਦੀ ਨਾ ਇਜਾਜ਼ਤ ਹੋਵੇ, ਉਹ ਤਾਂ ਫਿਰ ਮੁਰਦਾ ਹੈਗੀਆਂ ਹੀ ਹੈਗੀਆਂ। ਸਾਡੇ ਇੱਥੇ ਅਸੀਂ ਵਿਚਾਰਾਂ ਦੀ ਇੱਕ ਦੂਸਰੇ ਦੀ ਇੱਜ਼ਤ ਵੀ ਕਰਦੇ ਹਾਂ। ਜਦੋਂ ਵਿਚਾਰਾਂ ਦੀ ਵਿਭਿੰਨਤਾ ਹੁੰਦੀ ਹੈ, ਆਪਸ 'ਚ ਡਿਸਕਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਅਛਿਆਈ ਉਹਦੇ ਚੋਂ ਨਿਕਲਦੀ। ਇੱਥੇ ਵੀ ਕਿਤੇ ਨਾ ਕਿਤੇ ਵਿਚਾਰਾਂ ਦੀ ਵਿਭਿੰਨਤਾ ਹੈ, ਕੁਝ ਈਗੋਜ਼ ਹੁੰਦੀਆਂ, ਉਹ ਸਾਰੀਆਂ ਪਿੱਛੇ ਛੱਡ ਕੇ ਇੱਕ ਵੱਡੇ ਲਾਰਜਰ ਇੰਟਰਸਟ, ਵੱਡੇ ਕਾਜ਼ ਲਈ ਅੱਜ ਜਿਹੜਾ ਇਹ ਜੰਗ ਆ, ਜਿਹਨੂੰ ਤੁਸੀਂ ਯੁੱਧ ਕਹਿ ਲਓ ਜਾਂ election ਕਹਿ ਲਓ, ਉਹ ਲੜਨ ਜਾ ਰਿਹਾ, ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਬਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਰਹੇਗੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਆਪਸ ਚ ਸਾਹਮਣੇ ਤੇ ਤੁਹਾਡੇ ਕਰ ਲੈਂਦੇ ਨੇ, ਇਕੱਠ ਕਰ ਲੈਂਦੇ ਨੇ, ਇਕੱਠੇ ਹੋ ਜਾਂਦੇ ਨੇ, ਪਰ ਦਿਲਾਂ ਵਿੱਚ ਉਵੇਂ ਹੀ ਮੁਟਾਵ ਰਹਿੰਦਾ ਤੇ ਅੰਦਰੋਂ ਅੰਦਰ ਖਾਰ ਖਾ ਕੇ ਤੇ ਨਹੀਂ ਕਰਦੇ ਹੈਗੇ।
ਦਰਾਣੀ ਜਠਾਣੀ ਚ ਨਹੀਂ ਹੁੰਦੀ, ਇਕੱਠੀਆਂ ਰਹਿੰਦੀਆਂ ਨਾ, ਕੋਈ ਗੱਲ ਨਹੀਂ, ਇੱਥੇ ਵੀ ਇਕੱਠੇ ਰਹਿਣਗੇ, ਪਰਿਵਾਰ ਸਾਡੇ ਇਕੱਠੇ ਹੈ। ਇਹ ਜਿਹੜੇ ਮਾੜੇ ਮੋਟੇ ਦੋ ਸਾਢੂਆਂ ਦਾ ਆਪਸ ਚ ਬੜਾ ਪਿਆਰ ਆ, ਜੱਫੀਆਂ ਵੀ ਪਾਉਂਦੇ ਆ, ਪਰ ਵਨ ਅਪਮੈਨਸ਼ਿਪ ਉਹਨਾਂ ਚ ਵੀ ਰਹਿੰਦੀ ਹੈ, ਕੋਈ ਗੱਲ ਨਹੀਂ। ਅੱਗੇ ਵਧਣ ਦੀ ਜਿਹੜੀ ਇੱਛਾ ਆ ਨਾ, ਉਹ ਕੰਮ ਜ਼ਿਆਦਾ ਕਰਵਾਉਂਦੀ ਹੈ। ਸਾਡੇ ਇੱਥੇ ਜਿਹੜੇ ਬੰਦੇ ਬੈਠੇ ਆ ਜਾਂ ਤੁਸੀਂ ਸਮਝਦੇ ਹੋ ਵੀ ਕੋਈ ਹੋਰ ਧੜਾ ਹੈਗਾ, ਇੱਕ ਦੂਸਰੇ ਤੋਂ ਵੱਧ ਕੇ ਡਾਕਟਰ ਸਾਹਿਬ ਲਈ ਕੰਮ ਕਰਨ।
Ludhiana ਟਿਕਟ ਦੀ ਗੱਲ ਕੀਤੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਮੇਰਾ ਖਿਆਲ ਸੀਈਸੀ ਦੀ ਮੀਟਿੰਗ ਹੈ ਤੇ ਡਿਸਾਈਡ ਹੋ ਜਾਣਾ। ਜਦੋਂ Ludhiana ਦੀ ਟਿਕਟ ਅਨਾਉਂਸ ਹੋਏਗੀ ਤੇ Ludhiana ਦਾ ਜਿਹੜਾ ਵਰਕਰ ਆ, ਤੁਸੀਂ ਦੇਖਿਓ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਕਿਸ ਤਰੀਕੇ ਦੀ ਲੜਾਈ ਪੇਸ਼ ਕਰੇਗਾ। ਉੱਥੇ ਲੜਾਈ ਨਜ਼ਰ ਨਹੀਂ ਆਏਗੀ, ਵਨ ਸਾਈਡਡ ਲੜਾਈ। ਜਿਵੇਂ ਹੁਣ ਅੱਜ ਤੋਂ ਬਾਅਦ ਤੁਸੀਂ ਪਟਿਆਲਾ ਦੇਖੋਗੇ ਵੀ ਕਿਸ ਕਿਸ ਤਰੀਕੇ Congress ਔਰ ਡਾਕਟਰ dharamvir gandhi ਇਸ ਲੜਾਈ ਨੂੰ ਫਤਿਹ ਕਰਦੇ ਆ, ਇਦਾਂ ਦਾ ਹੀ ਉੱਥੇ ਦਾ
ਸਭ ਤੋਂ ਉੱਪਰ ਤੁਹਾਡਾ ਨਾਮ ਚੱਲ ਰਿਹਾ Ludhiana ਤੋਂ।
ਕੋਈ ਕਿਸੇ ਦਾ ਨਾਮ ਮੈਨੂੰ ਨਹੀਂ ਪਤਾ, ਨਾ ਮੈਨੂੰ ਕਿਸੇ ਨੇ ਦੱਸਿਆ। ਜੋ ਹਾਈ ਕਮਾਂਡ ਜਿਹਦੀ ਡਿਊਟੀ ਲਗਾਏਗੀ, ਅਸੀਂ ਸਾਰੇ ਉਹਦੇ ਨਾਲ।
ਆਸ਼ੂ, ਰਵਨੀਤ ਬਿੱਟੂ ਦਾ ਬਿਆਨ ਆਇਆ ਹੈ ਕਿ ਜੇ Congress ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਅਸੀਂ ਦੇ ਦਿੰਦੇ ਹਾਂ ਉਹਨਾਂ ਨੂੰ। ਕੀ ਕਹਿਣਾ ਚਾਹੋਗੇ?
ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ ਤੇ ਰਵਨੀਤ ਜੀ ਨੂੰ ਕਾਹਦੀ ਚਿੰਤਾ, Congress Congress ਸੰਭਲੀ ਹੋਈ ਹੈ।
ਪੁਰਾਣੇ
ਯਾਰ ਹੈ, ਯਾਰੀ ਆਪਾਂ ਕਿਹੜਾ ਕਹਿੰਦੇ ਹਾਂ, ਮੁੱਕਰਦੇ ਨਹੀਂ ਆ, ਪਰ ਹੁਣ ਜੇ ਯਾਰ ਹੀ ਭੱਜ ਜਾਏ।
ਕਿਵੇਂ ਦਾ ਕੰਪੀਟੀਸ਼ਨ ਰਹੇਗਾ ਜੇ ਤੁਹਾਨੂੰ ਟਿਕਟ ਦਿੱਤੀ ਜਾਵੇਗੀ?
ਬੜਾ ਵਧੀਆ ਹੈਲਦੀ ਕੰਪੀਟੀਸ਼ਨ ਹੋਏਗਾ। ਸਾਡੀ ਕਿਹੜੀ ਤਲਵਾਰਾਂ ਵਾਲੀ ਲੜਾਈ ਹੈ? ਉਹਨੇ ਆਈਡੀਓਲੋਜੀ ਇਹੋ ਜਿਹੀ ਚੁਣ ਲਈ ਜਿਹੜੀ ਉਹਦੀ ਪੁਰਖਿਆਂ ਦੀ ਆਈਡੀਓਲੋਜੀ ਜੋ ਬਿਲਕੁਲ ਹੀ ਵੱਖਰੀ ਸੀਗੀ। ਇਹ ਹੁਣ ਉਹ ਦੇਖੇ ਭਾਈ।
ਕਿਸਾਨਾਂ ਵੱਲੋਂ ਲਗਾਤਾਰ ਹੀ ਭਾਜਪਾ ਦਾ ਵਿਰੋਧ ਹੋ ਰਿਹਾ, ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਕਿਹਦੇ ਬਾਰੇ ਕੀ ਕਹਿਣਾ?
ਆਮ ਆਦਮੀ ਪਾਰਟੀ ਦਾ ਵੀ ਨਾਲ।
ਜਦ ਜਿਵੇਂ ਜਿਵੇਂ ਜਿਹਨੇ ਜਿਹਨੇ ਜੋ ਜੋ ਆਪਣੇ ਰੰਗ ਦਿਖਾਏ ਆ, ਉਹ ਸਾਹਮਣੇ ਆ ਰਹੇ ਹੈ। ਕਿਸ ਤਰੀਕੇ ਬੀਜੇਪੀ ਨੇ ਕਿਸਾਨਾਂ ਦਾ ਅੱਜ ਬਹੁਤ ਵੱਡੀ ਲੜਾਈ ਹੈ, ਜਿਹੜੀਆਂ ਸਾਡੀਆਂ ਪੰਜ ਗਰੰਟੀਆਂ ਹੈ ਤੇ ਉਹਦੇ ਵਿੱਚ ਨਾਲ ਉਹਦੇ 'ਚ ਚਾਹੇ msp ਹੋਵੇ ਤੇ ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਜਿਹੜੇ ਵੱਡੇ ਇਸ਼ੂਜ਼ ਸੀਗੇ ਉਹ ਸਾਰੇ ਸਾਡੇ manifesto 'ਚ ਆਏ ਹੋਏ ਨੇ। ਸਵਾਮੀਨਾਥਨ ਰਿਪੋਰਟ ਸੀਗੀ, ਉਹਦਾ ਵੀ ਜ਼ਿਕਰ ਆਉਂਦਾ ਹੈ, ਅਸੀਂ ਉਹਦੇ ਬਾਰੇ ਵੀ ਗੱਲ ਕਰੀ ਹੈ। ਉਹ ਸਵਾਮੀਨਾਥਨ ਕਮਿਸ਼ਨ ਵੀ Congress ਨੇ ਹੀ ਬਣਾਇਆ ਸੀ, ਚਾਹੇ ਉਸ ਮੌਕੇ ਤੇ ਨਹੀਂ ਲਾਗੂ ਕਰ ਪਾਏ ਤਾਂ ਸਫਰ ਵੀ ਕਰ ਲਿਆ ਹੋਊਗਾ Congress ਨੇ। ਅੱਜ Congress ਇਹ ਮਹਿਸੂਸ ਕਰਦੀ ਹੈ ਵੀ ਉਹ ਰਿਪੋਰਟ ਦੇ ਮੁਤਾਬਕ ਅੱਗੇ ਇਸ ਮੁਲਕ ਨੂੰ ਜਾਣਾ ਚਾਹੀਦਾ, ਮੁਲਕ ਦੀ ਤਰੱਕੀ ਉਹਦੇ 'ਚ ਹੈ, ਤੇ ਉਹਨੂੰ ਲਾਗੂ ਕਰਨ ਲਈ ਉਹਨਾਂ ਨੇ manifesto 'ਚ ਵੀ ਲਿਖਿਆ। ਤੇ ਉਹ manifesto ਤੁਸੀਂ ਸਾਰੇ ਜਾਣਦੇ ਹੋ, Congress ਪਾਰਟੀ ਹਮੇਸ਼ਾ ਪਿੱਛੇ ਜਦੋਂ ਯੂਪੀਏ 1 ਔਰ ਯੂਪੀਏ 2 ਹੁੰਦੇ ਸੀ, ਮਿਸਿਸ ਗਾਂਧੀ ਐਜ਼ ਚੇਅਰਪਰਸਨ ਯੂਪੀਏ, ਉਹ ਮੀਟਿੰਗ ਲੈਂਦੇ ਹੁੰਦੇ ਸੀ ਵੀ manifesto ਕਿੰਨਾ ਲਾਗੂ ਹੋਇਆ। ਸਾਡਾ ਰਿਕਾਰਡ, ਟਰੈਕ ਰਿਕਾਰਡ ਰਿਹਾ ਵੀ ਅਸੀਂ ਗਰੰਟੀ ਦੂਜਿਆਂ ਵਾਂਗੂ ਨਹੀਂ ਦਿੰਦੇ ਵੀ 15 ਲੱਖ ਦਿਆਂਗੇ, ਬਾਅਦ ਚੋਂ ਕਹਿ ਦੇਂਗੇ ਜੁਮਲਾ ਸੀਗਾ। ਸਾਡੀ ਜਿਹੜੀ ਗਰੰਟੀ ਹੈ ਉਹ ਬਕਾਇਦਾ ਇੰਪਲੀਮੈਂਟ ਹੋਏਗੀ। ਧੰਨਵਾਦ।